ਜਾਓ। ਦੀ ਕੋਠੀ ਜਿਹੜੀ ਆ ਸਮਗਲਰ ਦੀ, ਉਹ ਪੁਲਿਸ ਪ੍ਰਸ਼ਾਸਨ ਵੱਲੋਂ ਢਹਿ ਢੇਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਸੀਂ ਵੇਖ ਸਕਦੇ ਜੇ ਕਿ ਪੰਜਾਬ ਪੁਲਿਸ ਦਾ ਟੀਕਾ ਜਿਹੜਾ ਵਾ। ਇੱਥੋਂ ਕਰਾ।
ਐਸਐਸਪੀ ਸਾਹਿਬ ਹੈਗੇ ਨੇ, ਪਹੁੰਚ ਚੁੱਕੇ ਹਨ। ਇਹ ਲਾਈਵ ਤਸਵੀਰਾਂ ਜਿਹੜੀਆਂ
ताकि हमारे लोगों को गुमराह करके जो है उनको कुछ चार पैसे का लालच देके उनसे ये ऐसा नशा तस्करी के मामले उनसे कराई जाए और पंजाब में नशा तस्करी कराई जाए। ਗੱਲਬਾਤ ਵੀ ਜਿਹੜੀ ਆ। ਕਿਰਤ ਕਰੋ ਤੇ जो वाणी दी है, उसके तहत ही हमारे जो यूथ है उनको समाज का, अपने परिवार का, अपने देश का नाम रोशन करना चाहिए, क्योंकि अगर आप ऐसे लोगों की दिशा पे जाएंगे जो नशा तस्करी करके काला धन कमा के। ਸਾਡੀਆਂ ਬਾਰਡਰ ਰੇਂਜ ਟੀਮ ਦੀਆਂ ਸ਼੍ਰੀ ਸੰਦੀਪ ਗੋਇਲ ਜੀ, ਸਾਡੇ ਡੀਆਈਜੀ ਸਾਹਿਬ ਦੇ ਅਗਵਾਈ ਵਿੱਚ ਵੱਖ-ਵੱਖ ਟੀਮਾਂ ਬਣੀਆਂ ਹੋਈਆਂ ਨੇ। ਇਹ ਟੀਮਾਂ ਬਣੀਆਂ ਨੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕਾਰਵਾਈ ਕਰਨ ਵਾਸਤੇ ਚੱਲਿਆ ਗਿਆ। ਇਹਦੇ 'ਚ ਤੁਹਾਨੂੰ ਪਤਾ ਹੋਏਗਾ ਕਿ ਬੜੀ ਦੇਰ ਤੋਂ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪੁਲਿਸ, ਪੰਜਾਬ ਪੁਲਿਸ, ਜਿਹੜੇ ਇਹ ਨਸ਼ਾ ਤਸਕਰ ਨੇ, ਇਹ ਜਿਹੜੇ ਇਹ ਕਾਲੀਆਂ ਕਰਤੂਤਾਂ ਕਰਕੇ, ਕਾਲੀਆਂ ਕਮਾਈਆਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਇਹ ਗੁੰਮਰਾਹ ਕਰਦਿਆਂ ਹੋਇਆਂ ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਬਣਾਉਂਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੀ ਉਹ 'ਚ ਮੋਹਰੀ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ, ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛ ਹੈ ਇਹ ਗੁਰਪ੍ਰੀਤ ਸਿੰਘ ਏਲੀਆਸ ਬਿੱਲਾ, ਪਿੰਡ ਚਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਇਹ ਪਿੰਡ ਹੈ। ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ 6 ਮੁਕੱਦਮੇ ਆਲਰੇਡੀ ਦਰਜ ਨੇ। ਇਹਦੇ ਜਿਹੜੇ ਮੁਕੱਦਮੇ ਨੇ, ਇੱਕ ਉਹਨਾਂ ਚੋਂ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੇਟ ਐਕਟ ਦਾ ਵੀ, ਇਹ ਜਾਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ, ਇਹ ਆਈਐਸਆਈ ਦਾ ਏਜੰਟ ਵੀ ਹੈਗਾ। ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕੱਦਮਾ ਹੈਗਾ, ਉਹ ਇਹ 36 ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮਗਲਰਾਂ ਤੋਂ ਮੰਗਾ ਕੇ ਬੀਐਸਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ, ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਉਹ ਮਾਰੇ ਵੀ ਗਏ ਸੀਗੇ। ਇਹ ਹੁਣ ਇਸ ਟਾਈਮ ਜੰਮੂ ਜੇਲ੍ਹ 'ਚ ਬੰਦ ਹੈ। ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆਂ ਲਗਭਗ 1.5 ਤੋਂ 2 ਕਰੋੜ ਦੀ ਇਹ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ, ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀਗੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆ ਪਿੰਡ ਜਠੌਲ ਵਿਖੇ ਆਏ ਆ। ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ, ਉਹ ਛੁਡਾਇਆ ਜਾ ਰਿਹਾ ਜੀ।
ਇਹ ਸਰ ਹਜੇ ਜੇਲ੍ਹ 'ਚ ਹੈ ਕਿ ਬਾਹਰ ਹੈ ਜੀ?
ਸਰ, ਟੋਟਲ FIR ਕਿੰਨੀ ਹੈ ਇਸ ਦੇ ਖਿਲਾਫ?
ਇਹ ਅਜੇ ਜੇਲ੍ਹ 'ਚ ਹੀ ਹੈ। ਇਹਦੇ ਖਿਲਾਫ 6 ਮੁਕੱਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਧਾਰਾਵਾਂ ਦੇ, ਜਿਹਦੇ ਚੋਂ NDPS act ਵੀ, ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਤੇ ਅਫੀਸ਼ੀਅਲ ਸੀਕ੍ਰੇਟਸ ਐਕਟ ਵੀ। ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ, ਉਹ ਵਾਲਾ ਮੁਕੱਦਮਾ ਵੀ ਇਹਦੇ ਖਿਲਾਫ ਦਰਜ ਹੈ।
ਕਿਹੜੀ
ਸਰ, ਇਹ ਕਿੰਨੇ ਸਮੇਂ ਤੋਂ
ਜੰਮੂ
ਜੇਲ੍ਹ 'ਚ ਬੰਦ ਹੈ ਜੀ?
ਕੰਮ ਕਰ ਰਿਹਾ ਸੀ?
ਸਰ, ਜੰਮੂ ਕਿੱਧਰ ਗਏ?
ਜੰਮੂ ਜੇਲ੍ਹ 'ਚ ਬੰਦ ਹੈ ਜੀ।
ਜੰਮੂ ਕਿਸ ਪਾਸੇ ਗਿਆ ਸੀਗਾ ਇਹ ਜੰਮੂ?
ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ 36 ਪੈਕੇਟ ਹੈਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ। ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ 'ਚ 3 ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ।
ਪੈਡਲਰ ਹੀ ਸੀਗੇ ਸਰ ਕਿ ਪੈਡਲਰ ਸੀ ਹੋਣਗੇ ਨਾ ਜਿੰਨਾ ਜਿਹੜੇ ਮਾਰੇ ਗਏ ਸੀ?
ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ ਉਹਨਾਂ ਦੀ ਪਛਾਣ ਹਜੇ ਨਹੀਂ ਕੀਤੀ ਗਈ ਹੈ। ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਉਹ ਮੰਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ ਇੱਦਾਂ ਦੇ।
ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ?
ਸਰ, ਇਹ ਕਾਫੀ
ਇਹ ਬਹੁਤ ਬੜੀ ਦੇਰ ਤੋਂ ਕੰਮ ਕਰ ਰਹੇ ਜੀ। ਇਹ ਪਹਿਲਾ ਮੁਕੱਦਮਾ ਇਹਦੇ ਤੇ 2020 ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ। ਲਗਭਗ 5 ਤੋਂ 6 ਸਾਲ ਹੋ ਗਏ ਨੇ ਇਹਨੂੰ ਇਸੇ ਕਾਲੀਆਂ ਕਰਤੂਤਾਂ ਕਰਦੇ ਹੋਏ।
ਸਰ, ਇਹ ਇਕੱਲਾ ਹੀ ਕੰਮ ਕਰ ਰਿਹਾ ਸੀ, ਪਰਿਵਾਰ ਤੋਂ ਹੋਰ ਵੀ ਕੋਈ ਸੀ?
ਜਾਂ ਕਿਸੇ ਹੋਰ ਦੇ ਖਿਲਾਫ FIR?
ਇਹਦੇ ਖਿਲਾਫ FIR registered ਨੇ। ਬਾਕੀ ਜਿਹੜੇ ਇਹਦੇ ਭਾਈਵਾਲ ਨੇ, ਸਾਥੀ ਨੇ, ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮੁਕੱਦਮੇ ਰਜਿਸਟਰਡ ਨੇ, ਪਿੰਡ 'ਚ ਵੀ ਤੇ ਬਾਕੀ ਵੀ ਆਸੇ-ਪਾਸੇ ਦੇ ਇਲਾਕੇ 'ਚ ਵੀ।
ਸਰ, ਆਸ-ਪਾਸ ਦੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ, ਜਿਸ ਤਰ੍ਹਾਂ ਜਿਸ ਲੋਕੈਲਿਟੀ 'ਚ ਘਰ ਆ, ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦਿਹਾੜੀ ਟੱਪਾ ਕਰਕੇ ਜਾਂ ਮਿਹਨਤ ਮਜ਼ਦੂਰੀ ਕਰਕੇ ਹੁੰਦੇ, ਇਹਨੇ ਵਿੱਚ ਇਹ ਮਹਿਲ ਪਾ ਲਿਆ। ਤੁਹਾਡੀ ਤਾਂ ਨਿਗਾਹ ਗਈ ਇਸ ਦੇ ਵੱਲ ਜਾਂ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਕਿ ਲਗਾਤਾਰ ਕੰਮ ਕਰ ਰਿਹਾ ਜੀ ਇਹ?
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ। ਇੱਦਾਂ ਦੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਹੈ ਗੁੰਮਰਾਹ ਕਰਕੇ, ਸਾਡੇ ਯੂਥ ਨੂੰ ਗੁੰਮਰਾਹ ਕਰਕੇ, ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਇੱਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ 'ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ, ਪੁਲਿਸ ਵੱਲੋਂ ਵੀ ਇੱਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਸਰ, ਇਹ ਪੂਰਾ ਢਾਇਆ ਜਾਏਗਾ ਘਰ ਜਾਂ ਸੰਕੇਤਕ ਜਿਸ ਤਰ੍ਹਾਂ?
ਬਿਲਕੁਲ ਜੀ, ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ, ਇਹ ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏਗਾ।
ਸਰ, ਇੱਕ ਥੋੜ੍ਹਾ ਕਨਫਰਮ ਕਰ, ਇਹ ਸ਼ਿੰਦਾ, ਇਹ ਉਹ ਤਾਂ ਨਹੀਂ ਜਿਹੜਾ ਨਟੋਰੀਅਸ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ, ਸ਼ਿੰਦਾ ਜਾਂ ਬਿੱਲਾ ਜਾਂ ਬਿੱਲਾ?
ਇਹ ਬਿੱਲਾ ਹੈ ਜੀ, ਇਹਦਾ ਨਾਂ ਗੁਰਪ੍ਰੀਤ ਏਲੀਅਸ ਬਿੱਲਾ।
ਬਿੱਲਾ। ਠੀਕ ਹੈ ਸਰ, ਠੀਕ ਹੈ ਜੀ, ਓਕੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.